ਲਓ ਜੀ, ਬੈਠਣ ਲੱਗ ਪਏ ਆ ਬੰਦੇ ਸਾਰੇ ਆਪਣੇ। ਠੀਕ ਆ ਚਾਚਾ ਜੀ, ਚਾਚਾ ਜੀ ਜਾਣਾ ਨਹੀਂ? ਤੇ ਬਹਿ ਗਈਆਂ ਬੀਬੀਆਂ ਸਾਰੀਆਂ ਹੀ, ਹਨਾ। ਆਹੋ ਚਾਚਾ ਜੀ।
ਤੇਰਾ ਭਰਾਵਾ ਉਹ ਮਿੱਟੀ ਨਹੀਂ ਚੱਲ ਉੱਥੇ ਬਥੇਰੀਆਂ ਟਰਾਲੀਆਂ ਲੈ ਲਵਾਂਗੇ ਕਿਸੇ ਤੋਂ।
ਬਹਿੰਦੇ ਪਏ ਆ ਸਾਰੇ।
ਇੱਕ ਘੰਟੇ ਦਾ ਕੰਮ ਆ ਸਾਰਾ।
ਘੰਟੇ ਦਾ ਨਹੀਂ ਹੈਗਾ। ਹਾਂ, ਬੱਬੂ ਨਹੀਂ, ਠੀਕ ਆ, ਉਹੀ ਤਾਂ ਗੱਲ।
ਬਸ।
ਨਾਲੇ ਉਹ ਕਰੀ।
ਚਲੋ ਯਾਰ, ਆਇਓ।
ਚਲੋ, ਮਾਰੋ ਸੈਲਫ।
ਆਇਓ ਜਿਹੜੇ
ਰੋਹਿਤ, ਮਾਰ ਸੈਲਫ। ਇੱਧਰ ਨਾਲੇ ਕਾ ਜਲੰਧਰ ਵੱਲ ਨੂੰ ਜਾਣਾ।
ਪਹਿਲਾਂ ਸਲਾਹ ਦੱਸ ਦੋ ਕਿੱਧਰ ਜਾਣਾ ਭਰਾਵਾ।
ਦੱਸੋ ਕਿੱਥੇ ਜਾਣਾ? ਜਲੰਧਰ ਜਾਣਾ।
ਚਲੋ, ਮਾਰੂਗੇ ਸੈਲਫ।
ਹੋਈਓ।
ਇੱਧਰ ਜੀ ਪਾਲੇ ਕੋ ਮਾਲਾ ਵਿੱਚ ਰੋਡ ਬਹੁਤ ਟੁੱਟਾ ਯਾਰ। ਇੱਥੋਂ ਵਿੱਚ ਪਾਲਾ ਮਾਲਾ ਤੋਂ ਇੱਥੋਂ।
ਜਲੰਧਰ ਨੂੰ ਜਾ ਰਹੇ ਆ ਹੁਣ, ਠੀਕ ਹੈ, ਜਿੱਧਰ ਪਾਣੀ ਆਇਆ ਆ। ਵਿਸ਼ਾਲੇ, ਮੈਂ ਤੁਰਦੇ ਦੀ ਵੀਡੀਓ ਬਣਾਉਣੀ, ਮੈਨੂੰ ਚਾੜ੍ਹ ਲਿਓ। ਆਹੋ, ਤੁਰਨ ਲੱਗੇ ਆ, ਜਲੰਧਰ ਨੂੰ ਚੱਲੇ ਆ। ਚੱਲ ਚੱਲ। ਸਾਡੇ ਚਾਚਾ ਜੀ। ਚਲੋ ਚਲੋ। ਢਾਲ ਲਈ ਮੈਨੂੰ।